ਕਈ ਫਕੀਰਾਂ ਆਖਿਆ ਤੈਥੋਂ ਉੱਤੇ ਨੇ, ਕਈ ਫਕੀਰਾਂ ਆਖਿਆ ਤੈਥੋਂ ਉੱਤੇ ਨੇ, ਕੀ ਹੋਇਆ ਤੂੰ ਬੰਦਾ ਇਹ ਕੁੱਤੇ ਨੇ, ਕੀ ਹੋਇਆ ਤੂੰ ਬੰਦਾ ਇਹ ਕੁੱਤੇ ਨੇ। ਨੰਗੇ ਪੈਰੀਂ ਵਫਾਦਾਰੀਆਂ ਪਾਲਣ ਜੁਗਾਂ ਤੋਂ, ਤੂੰ ਮਾਰਦਾ ਰੋਅਬ ਕਿ ਪੈਰੀਂ ਜੁੱਤੇ ਨੇ। ਪਿਆਰ ਦੀ ਇੰਨਾ ਭੁੱਖ ਕਿ ਬਹੁਤਾ ਮੰਗਦੇ ਨਹੀਂ, ਅੰਦਰੋਂ ਬਾਹਰੋਂ ਇੱਕ ਇਹ ਸੱਚੀਂ ਸੁੱਚੇ ਨੇ। ਟੁਕੜਾ ਰੋਟੀ ਪਾ ਦੋ ਉਹਦੇ ਹੋ ਜਾਂਦੇ, ਭੌਂਕਣ ਸਾਰੀ ਰਾਤ ਨਾ ਰਾਤੀਂ ਸੁੱਤੇ ਨੇ। ਕਰਨ ਉਡੀਕਾਂ ਬੈਠੇ ਵਿੱਚ ਦਰਵਾਜ਼ੇ ਦੇ, ਬੁਰੀਆਂ ਖ਼ਬਰਾਂ ਸੁਣ ਕੇ ਇਹ ਵੀ ਟੁੱਟੇ ਨੇ। ਦਇਆ ਕਰੋ ਏ ਲੋਕੋ ਰੱਬ ਦੇ ਜੀਆਂ ਤੇ, ਹੱਥ 'ਚ ਫੜ ਕੇ ਸੋਟੀ ਕਾਹਤੋਂ ਕੁੱਟੇ ਨੇ, ਦੱਸ ਓਏ ਕਾਹਤੋਂ ਕੁੱਟੇ ਨੇ। ਨਫ਼ਰਤ ਜਿਨ੍ਹਾਂ ਪਾਲੀ ਉਹ ਜੀਆਂ ਜੰਤਾਂ ਤੋਂ, ਜਿਉਂਦਿਆਂ ਵਿੱਚ ਨੀ ਗਿਣਤੀ ਉਹ ਮਰ ਚੁੱਕੇ ਨੇ। ਦੂਰੋਂ ਆਉਂਦੇ ਪੂਛ ਹਿਲਾਉਂਦੇ ਜੱਫੀ ਪਾਉਂਦੇ ਜੀ, ਧਿਆਨ ਨਾਲ ਸੁਣਿਓ। ਦੂਰੋਂ ਆਉਂਦੇ ਪੂਛ ਹਿਲਾਉਂਦੇ ਜੱਫੀ ਪਾਉਂਦੇ ਜੀ, ਲੋਕ ਤਾਂ ਗੱਲਾਂ ਕਰਕੇ ਸਾਰਨ ਬੁੱਤੇ ਨੇ। ਆਖਰੀ ਲਾਈਨਾਂ ਨੇ ਜੀ। ਪਾਲ ਘਰਾਂ ਵਿੱਚ ਰੱਖਿਓ ਛੱਡ ਕੇ ਜਾਵਣ ਨਾ, ਪਾਲ ਘਰਾਂ ਵਿੱਚ ਰੱਖਿਓ ਉਹ ਛੱਡ ਕੇ ਜਾਵਣ ਨਾ।
ਪੁੱਤ ਕਈਆਂ ਦੇ ਨਿਕਲਣ ਬਾਈ ਕੁਪੁੱਤੇ ਨੇ, ਪੁੱਤ ਕਈਆਂ ਦੇ ਨਿਕਲਣ ਬਾਈ ਕਪੁੱਤੇ ਨੇ। ਕਈ ਫਕੀਰਾਂ ਆਖਿਆ ਤੈਥੋਂ ਉੱਤੇ ਨੇ, ਕੀ ਹੋਇਆ ਤੂੰ ਬੰਦਾ ਇਹ ਕੁੱਤੇ ਨੇ, ਕੀ ਹੋਇਆ ਤੂੰ ਬੰਦਾ ਇਹ ਕੁੱਤੇ ਨੇ। ਸ਼ੁਕਰੀਆ ਜੀ।